ਤੁਸੀਂ ਸੁਣ ਰਹੇ ਹੋ gurmat sedhan channel. ਸਵਾਗਤ ਹੈ ਤੁਹਾਡਾ। ਪੰਜਾਬ, ਪੰਜਾਬੀਅਤ, ਸਿੱਖੀ, ਗੁਰਮਤਿ ਸਿਧਾਂਤਾਂ ਦਾ ਕੋਈ ਵੀ ਕਰੰਟ ਇਸ਼ੂ ਹੁੰਦਾ, ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਪੰਜਾਬ ਵਿੱਚ ਵੱਡੇ ਸਮਾਜਿਕ ਮੁੱਦੇ ਜਿਵੇਂ ਗੰਦੇ ਪਾਣੀ ਦਾ, ਬਿਮਾਰੀਆਂ ਭੈੜੀਆਂ, ਫੈਕਟਰੀਆਂ ਦਾ ਪੋਲਿਊਸ਼ਨ, ਜਿੱਥੇ ਧਰਮ ਦੇ, ਸਿਆਸਤ ਦੇ ਵੱਡੇ ਵੱਡੇ ਮੁੱਦੇ ਨੇ, ਉੱਥੇ ਚਲੰਤ ਇਸ਼ੂਆਂ ਦੇ ਵਿੱਚ ਜਿਹੜਾ ਵੱਡਾ ਇਸ਼ੂ ਉਹ ਕਿਸਾਨੀ ਸੰਘਰਸ਼ ਦਾ ਹੈਗਾ। ਹੋਰ ਵੀ ਬੜੇ ਹੈਗੇ ਨੇ, ਲਾਅ ਐਂਡ ਆਰਡਰ ਦਾ, ਨਸ਼ੇ ਦਾ, ਕਰਪਸ਼ਨ ਦਾ, ਪਰ ਇਹ ਜਿਹੜਾ ਕਿਸਾਨੀ ਮੁੱਦਾ ਇਹ ਵੱਡੀ ਪੱਧਰ 'ਤੇ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਇੱਕ ਜਥੇਬੰਦੀ ਭਾਈ ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਬੜੀ ਚੜ੍ਹਦੀ ਕਲਾ ਵਾਲੇ ਇੱਕ ਗੁਰਸਿੱਖ ਅੰਮ੍ਰਿਤਧਾਰੀ ਆਗੂ ਹਨ। 70 ਸਾਲ ਦੀ ਉਮਰ ਉਹਨਾਂ ਦੀ ਇਸ ਵੇਲੇ ਹੋ ਚੁੱਕੀ ਹੈ। ਦੱਸਿਆ ਜਾਂਦਾ ਕੁਛ ਸਰੀਰਕ ਬਿਮਾਰੀਆਂ ਦੀ ਵੀ ਪ੍ਰੋਬਲਮ ਉਹਨਾਂ ਨੂੰ ਹੈਗੀ ਆ, ਪਰ ਫਿਰ ਵੀ ਹੌਸਲਾ ਬੁਲੰਦ। ਹੁਣ ਉਹਨਾਂ ਨੇ ਬੇਸ਼ੱਕ ਇੱਥੇ ਬੜਾ ਦਾਅਵਾ ਕੀਤਾ, ਮੇਰੇ ਖਿਆਲ 30 ਤੋਂ 50 ਤੋਂ ਵੱਧ ਜਥੇਬੰਦੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਹੋਣਗੀਆਂ, ਜਿਹੜੇ ਸਾਰੀ ਦਾਅਵੇ ਕਰਦੇ ਕਿ ਅਸੀਂ ਬੜੇ ਫਿਕਰਮੰਦ ਹਾਂ ਪੰਜਾਬ ਦੇ ਲਈ, ਖੇਤੀ ਲਈ, ਨਸਲਾਂ ਲਈ, ਫਸਲਾਂ ਲਈ, ਇੱਦਾਂ ਦੇ ਤਰ੍ਹਾਂ ਤਰ੍ਹਾਂ ਗੱਲਾਂ ਕਰਦੇ ਆ। ਪਰ ਜਿਵੇਂ ਕਿ ਸੈਂਟਰ ਸਰਕਾਰ ਨੇ ਪਿਛਲੇ ਕਾਲੇ ਕਾਨੂੰਨਾਂ ਵਿੱਚ ਬੇਈਮਾਨੀ ਕਰਕੇ ਮੁੱਕਰ ਗਏ, ਉਸ ਤੋਂ ਬਾਅਦ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਇਹਨਾਂ ਦੇ ਨਾਲ ਭਾਈ ਸਰਬਣ ਸਿੰਘ ਪੰਧੇਰ ਨੇ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਉਹਨਾਂ ਨੇ ਨਾਮ ਦਿੱਤਾ ਹੈ। ਸੋ ਉਹ ਕਹਿ ਰਹੇ ਨੇ ਕਿ ਅਸੀਂ ਸਾਲ ਤੋਂ ਲੈ ਕੇ, ਸਾਲ ਤੋਂ ਵੱਧ ਹੋ ਗਿਆ, ਅਸੀਂ ਦੂਜੀਆਂ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਿਵੇਂ ਉਗਰਾਹਾਂ ਜਥੇਬੰਦੀ ਹੋ ਗਈ ਜਾਂ ਹੋਰ SKM ਬਣਿਆ ਸੀਗਾ ਉਹ ਕਿਸਾਨਾਂ ਵਾਲਾ ਮੋਰਚਾ, ਅਸੀਂ ਸਾਰਿਆਂ ਦੇ, ਉਹ ਕਹਿੰਦੇ ਅਸੀਂ ਮਿੰਨਤਾਂ ਕਰ ਲਈਆਂ ਕਿ ਭਾਈ ਆਪਾਂ ਦੁਬਾਰਾ ਸੰਘਰਸ਼ ਸ਼ੁਰੂ ਕਰੀਏ, ਪਰ ਕਿਸੇ ਨੇ ਹਾਂ ਨਹੀਂ ਭਰੀ, ਆਪੋ ਆਪਣੇ ਬਹਾਨੇ ਲਾਉਂਦੇ ਰਹੇ। ਜਿਸ ਤੋਂ ਪਰੇਸ਼ਾਨ ਹੋ ਕੇ ਜਾਂ ਇੱਦਾਂ ਕਹਿ ਲਓ ਵੀ ਅੱਕ ਕੇ ਭਾਈ ਸਰਬਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ, ਉਹ ਕਿਉਂਕਿ ਗੁਰਸਿੱਖ ਨੇ, ਉਹਨਾਂ ਨੇ ਮੋਰਚਾ ਫਿਰ ਲਾਤਾ ਖਨੌਰੀ ਬਾਰਡਰ 'ਤੇ। ਪਿਛਲੇ ਸਾਲ ਦੀ ਗੱਲ ਹੈ, ਉੱਥੇ ਕਿੰਨਾ ਕੁਝ ਕਿਸਾਨਾਂ 'ਤੇ ਨੁਕਸਾਨ ਕੀਤਾ, ਗੋਲੇ ਅੱਥਰੂ ਵਰ੍ਹਾਏ, ਗੋਲੀਆਂ ਵੱਜੀਆਂ, ਇੱਕ ਨੌਜਵਾਨ ਸ਼ਹੀਦ ਵੀ ਹੋਇਆ। ਫਿਰ ਇਲੈਕਸ਼ਨ ਆ ਗਈ ਅਤੇ ਉੱਥੋਂ ਫਿਰ ਵਾਪਸ ਆ ਗਈਆਂ ਜਥੇਬੰਦੀਆਂ ਅਤੇ ਦੁਬਾਰਾ ਫਿਰ ਹੁਣ ਮੋਰਚਾ ਉੱਥੇ ਗੱਡਿਆ ਹੋਇਆ ਅਤੇ ਇੱਕ ਨਵੀਂ ਨੀਤੀ ਲੈ ਕੇ ਭਾਈ ਜਗਜੀਤ ਸਿੰਘ ਜਿਹੜੇ ਕਹਿੰਦੇ ਵੀ ਮੈਂ ਮਰਨ ਵਰਤ 'ਤੇ ਬੈਠਾ, ਜਾਂ ਤਾਂ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ ਅਤੇ ਜਾਂ ਫਿਰ ਮੇਰਾ ਸਰੀਰ ਲੱਗੂਗਾ। ਬੜੇ ਸਿਰੜ ਦੇ ਨਾਲ ਅੱਜ 20 ਦਿਨ ਹੋ ਚੁੱਕੇ ਆ ਉਹਨਾਂ ਨੂੰ।
ਤੇ ਉਹ ਚੜ੍ਹਦੀ ਕਲਾ ਦੇ ਨਾਲ ਨੇ, ਪਰ ਸਰੀਰ ਉਹਨਾਂ ਦਾ ਬਹੁਤ ਡਾਵਾਂਡੋਲ ਤੇ ਕਮਜ਼ੋਰ ਹੋ ਚੁੱਕਿਆ। 20 ਦਿਨਾਂ ਤੋਂ ਕੁਛ ਖਾਧਾ ਪੀਤਾ ਨਾ ਹੋਵੇ ਤੇ ਉਮਰ ਬਜ਼ੁਰਗੀ ਹੋਵੇ ਤੇ ਹਾਲਾਤ ਕਿੱਦਾਂ ਦੇ ਹੋ ਸਕਦੇ ਆ। ਪਰ ਹੁਣ ਜਿਹੜੀ ਕੱਲ੍ਹ ਇੱਕ ਖਬਰਾਂ ਆਉਂਦੀਆਂ ਕਿ ਸੁਪਰੀਮ ਕੋਰਟ ਬੜੀ ਸਖਤ ਹੋ ਗਈ ਹੈ, ਕੇਂਦਰ ਸਰਕਾਰ ਨੂੰ ਬੜੀ ਝਿੜਕ ਪਾਈ ਉਹਨਾਂ ਨੇ ਕਿ ਵੀ ਇਹ ਆਗੂ ਦੀ ਜਾਨ ਕੀਮਤੀ ਹੈ, ਤੁਸੀਂ ਇਸ 'ਤੇ ਕਿਉਂ ਘੇਸਲ ਮਾਰੀ ਹੋਈ ਹੈ, ਇਹਦੇ ਬਾਰੇ ਕੁਛ ਕਰੋ। ਉਸ ਤੋਂ ਬਾਅਦ ਅਮਿਤ ਸ਼ਾਹ ਜੀ ਜਿਹੜੇ ਗ੍ਰਹਿ ਮੰਤਰੀ ਸਾਹਿਬ ਨੇ ਸਾਡੇ ਭਾਰਤ ਦੇ, ਉਹਨਾਂ ਦਾ ਬਿਆਨ ਆਉਂਦਾ ਕਿ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਬੈਠ ਕੇ ਗੱਲ ਕਰਾਂਗੇ ਤੇ ਕਰਨ ਨੂੰ ਤਿਆਰ ਹਾਂ। ਜਸਟ ਉਸ ਤੋਂ ਬਾਅਦ ਅੱਜ ਜਿਹੜੀਆਂ ਘਟਨਾਵਾਂ ਖਨੌਰੀ ਬਾਰਡਰ 'ਤੇ ਵਾਪਰਦੀਆਂ ਨੇ, ਉੱਥੇ ਸਿੱਧਾ ਦਿਸ ਰਿਹਾ ਕਿ ਪੰਜਾਬ ਦੀ ਸਰਕਾਰ ਨੂੰ ਵੱਡੀ ਪੱਧਰ 'ਤੇ ਭਾਜੜ ਪਈ ਹੋਈ ਹੈ। ਅੱਜ ਸੰਗਰੂਰ ਦੇ ਜਿਹੜੇ ਪਟਿਆਲਾ ਦੇ SSP, ਮਾਫ ਕਰਨਾ, ਤੇ ਨਾਲ ਪੰਜਾਬ ਪੁਲਿਸ ਦੇ DGP ਜਿਹੜੇ ਗੌਰਵ ਯਾਦਵ ਜੀ, ਉਹ ਖੁਦ ਹੋਰ ਵੱਡੇ ਅਫਸਰਾਂ ਦੀ ਟੀਮ ਖਨੌਰੀ ਬਾਰਡਰ ਪਹੁੰਚਦੀ ਹੈ ਤੇ ਇੱਕਦਮ ਜਿਹੜੀ ਹਲਚਲ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਉਹਨਾਂ ਨੇ ਬਾਕੀ ਹੇਠਲੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਫਿਰ ਉਹਨਾਂ ਨੇ ਅੱਗੇ ਡੱਲੇਵਾਲ ਸਾਹਿਬ ਨੂੰ ਮਿਲਣ ਦੀ ਗੱਲ ਕੀਤੀ ਹੈ, ਤੇ ਜਿਸ ਤੋਂ ਇਹੀ ਕਿਆਸਰਾਈਆਂ ਲਾਈਆਂ ਗਈਆਂ ਕਿ ਕੋਈ ਵੱਡਾ ਫੈਸਲਾ ਹੋਣ ਜਾ ਰਿਹਾ ਹੈ। ਜਿਸ ਹਿਸਾਬ ਨਾਲ ਉੱਪਰੋਂ ਤਾਰਾਂ ਹਿੱਲੀਆਂ ਨੇ, ਸੁਪਰੀਮ ਕੋਰਟ ਦੀ ਝਾੜ ਪਈ ਹੈ, ਤੇ ਹੋ ਸਕਦਾ ਮਨਾਇਆ ਜਾਵੇ ਡੱਲੇਵਾਲ ਸਾਹਿਬ ਨੂੰ, ਕੋਈ ਯਕੀਨ ਦਵਾ ਕੇ ਗੱਲਬਾਤ ਦਾ ਜਾਂ ਕੋਈ ਚੰਗੀ ਖਬਰ ਦਿੱਤੀ ਜਾ ਸਕਦੀ ਹੈ, ਜਿਸ ਦੇ ਤਹਿਤ ਕੁਛ ਨਾ ਕੁਛ ਉਹ ਥੋੜ੍ਹਾ ਬਹੁਤਾ ਸਹਿਮਤ ਹੋ ਜਾਣ ਕਿ ਹਾਂ, ਮੈਂ ਇੱਕ ਡੰਗ ਛਕਾਂਗਾ ਜਾਂ ਇੱਕ ਦਿਨ ਛਕਾਂਗਾ, ਜਦ ਤੱਕ ਪੂਰੀਆਂ ਮੰਗਾਂ ਨਹੀਂ ਹੁੰਦੀਆਂ, ਕੰਪਲੀਟ ਨਹੀਂ ਹੁੰਦੀ ਉਦੋਂ ਤੱਕ, ਕਿਉਂਕਿ ਪ੍ਰੈਸ਼ਰ ਬਣਾਈ ਰੱਖਣਾ। ਜਾਂ ਉਹ ਸਿੱਧੇ ਤੌਰ 'ਤੇ ਉਹ ਮੰਨ ਜਾਂਦੇ ਨੇ ਜਾਂ ਉਹ ਮੰਨਣ ਤੋਂ ਜਵਾਬ ਦੇ ਦਿੰਦੇ ਨੇ। ਇਹ ਹੁਣ ਆਪਾਂ ਨੂੰ ਕੱਲ੍ਹ ਤੱਕ ਸਾਰਾ ਕਲੀਅਰ ਹੋ ਜਾਊਗਾ। ਤੇ ਇਹ ਚੰਗੀ ਗੱਲ ਮੰਨੀ ਜਾ ਸਕਦੀ ਹੈ ਕਿ ਸਰਕਾਰ ਕੁਛ ਹਿਲਜੁਲ ਕਰ ਰਹੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪੰਜਾਬ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਹਾਲਾਂਕਿ ਸਾਰਾ ਹੱਥ ਵੱਸ ਕੇਂਦਰ ਦੇ ਹੈ, ਪਰ ਪੰਜਾਬ ਸਰਕਾਰ ਦੇ ਵਿੱਚ ਵੱਡਾ ਰੋਲ ਹੋ ਸਕਦਾ ਮਾਹੌਲ ਨੂੰ ਸਾਜ਼ਗਾਰ ਬਣਾਉਣ ਲਈ। ਤੇ ਦੂਜੇ ਪਾਸੇ ਉਗਰਾਹਾਂ ਸਾਹਿਬ ਨੂੰ ਜਦੋਂ ਪੁੱਛਦੇ ਆ, ਉਹ ਤਾਂ ਸ਼ਰੇਆਮ ਕਹਿੰਦੇ ਨੇ, ਕੋਈ ਉਹ ਲੁੱਕ ਕੇ ਨਹੀਂ ਕਹਿ ਰਹੇ, ਉਹ ਕਹਿੰਦੇ ਅਸੀਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ, ਮਰਨਾ, ਭੁੱਖ ਹੜਤਾਲ ਰੱਖ ਕੇ ਮਰਨਾ, ਇਹ ਸਾਡੇ ਸਿਧਾਂਤਾਂ ਮੁਤਾਬਕ ਨਹੀਂ ਹੈ। ਤੇ ਸਰਕਾਰ, ਉਹ ਕਹਿੰਦੇ ਨੇ ਵੀ ਸਰਕਾਰ ਤਾਂ ਇਹੀ ਚਾਹੁੰਦੀ ਹੈ ਕਿ ਇਹ ਆਗੂ ਜਿਹੜੇ ਇੱਦਾਂ ਹੀ ਮਰ ਜਾਣ, ਸਾਡੇ ਜੁੰਮੇ ਨਾ ਲੱਗਣ ਤੇ ਬਸ ਸਾਨੂੰ ਰਸਤਾ ਸਾਫ਼ ਹੋ ਜੇ ਵਗੈਰਾ ਵਗੈਰਾ। ਮਤਲਬ ਭਾਵੇਂ ਬੇਸ਼ੱਕ ਉਹਨਾਂ ਨੇ ਸਿਧਾਂਤਕ ਗੱਲ ਕੀਤੀ ਹੈ, ਪਰ ਉਹਨਾਂ ਨੇ ਪੱਲਾ ਝਾੜ ਲਿਆ ਵੀ ਅਸੀਂ ਉੱਥੇ ਹਮਾਇਤ 'ਚ ਨਹੀਂ ਜਾਵਾਂਗੇ। ਪਰ ਦੂਜੇ ਪਾਸੇ ਉਹਨਾਂ ਦਾ ਇਹ ਵੀ ਕਹਿਣਾ ਕਿ ਸਾਨੂੰ ਸੱਦਾ ਦੇਣ, ਅਸੀਂ ਫੇਰ ਜਾਵਾਂਗੇ।
ਇੱਧਰਲੇ ਪਾਸਿਓਂ ਬਜਿੱਦ ਸਨ ਕਿ ਸੱਦਾ ਦੇਣ ਦੀ ਕੀ ਜ਼ਰੂਰਤ ਹੈ, ਜਦੋਂ ਤੁਹਾਡੇ ਸਾਲ ਤੋਂ ਵੱਧ ਮਿੰਨਤਾਂ ਕਰੀ ਗਏ, ਉਦੋਂ ਸੱਦੇ ਕਿਉਂ ਨਹੀਂ ਤੁਸੀਂ ਸਮਝੇ? ਹੁਣ ਇੱਕ ਬੰਦੇ ਦੀ ਜਾਨ ਤੇ ਬਣੀ ਹੋਈ ਹੈ ਤੇ ਤੁਹਾਨੂੰ ਅਸੀਂ ਇੱਥੇ ਵਿਆਹ ਦੇ ਕਾਰਡ ਭੇਜਦੇ ਰਹੀਏ, ਇਹ ਚੰਗੀ ਗੱਲ ਨਹੀਂ ਹੈ। ਪਰ ਅੱਜ ਖਬਰ ਇਹ ਵੀ ਸੁਣਨ ਨੂੰ ਮਿਲੀ ਹੈ ਕਿ ਪੰਧੇਰ ਸਾਹਿਬ ਨੇ ਚਿੱਠੀ ਜਾਰੀ ਕੀਤੀ ਹੈ, ਦੂਜੇ ਆਗੂਆਂ ਨੂੰ ਸੱਦਾ ਦਿੱਤਾ ਹੈ, ਅਪੀਲ ਕੀਤੀ ਹੈ ਕਿ ਤੁਸੀਂ ਸਾਡੀ ਆ ਕੇ ਮਦਦ ਕਰੋ। ਹੁਣ ਇਹ ਸੰਘਰਸ਼ ਜਾਣੀ ਕਿ ਤੇਜ਼ ਹੋਣ ਦੇ ਆਸਾਰ ਨੇ। ਵੱਡੇ ਵੱਡੇ ਜਿਹੜੇ ਲੀਡਰ ਨੇ, ਜਿਵੇਂ ਐਲਓਪੀ ਲੀਡਰ ਅੱਜ ਜਿਹੜੇ ਬਾਜਵਾ ਸਾਹਿਬ ਨੇ, ਉਹ ਕਾਂਗਰਸ ਦੇ ਲੀਡਰ ਨੇ, ਵਿਰੋਧੀ ਧਿਰ ਦੇ, ਉਹ ਅੱਜ ਖਨੌਰੀ ਬਾਰਡਰ ਤੇ ਪਹੁੰਚਦੇ ਨੇ ਤੇ ਹੋਰ ਕਲਾਕਾਰ, ਧਾਰਮਿਕ ਸ਼ਖਸੀਅਤਾਂ, ਦਿੱਲੀ ਵਾਲਾ ਮਾਹੌਲ ਬਣਨਾ ਸ਼ੁਰੂ ਹੋ ਗਿਆ। ਕਹਿਣ ਦਾ ਭਾਵ ਇਹ ਅੱਗੇ ਵੱਧਦਾ ਜਾ ਰਿਹਾ ਕੰਮ ਤੇ ਇਸ ਲਈ ਸਰਕਾਰ ਵੀ ਇਸ ਗੱਲੋਂ ਡਰੀ ਹੋਈ, ਘਬਰਾਈ ਹੋਈ ਹੈ ਤੇ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਮਾਮਲਾ ਜਲਦੀ ਹੀ ਨਿਬੜ ਜਾਵੇ ਤੇ ਇੱਕ ਕੀਮਤੀ ਜਿਹੜਾ ਲੀਡਰ ਹੈ ਉਹਦੀ ਜਾਨ ਉਹ ਬਚ ਜਾਵੇ ਤੇ ਜਿਹੜੀ ਜਿੱਤ ਹੈ ਸੰਘਰਸ਼ ਦੀ ਹੋਵੇ। ਹੱਕੀ ਜਿਹੜੀਆਂ ਮੰਗਾਂ ਨੇ, ਹੱਕ ਸੱਚ ਦਾ ਨਿਆਂ ਮਿਲਣਾ ਜ਼ਰੂਰੀ ਹੈ, ਇਹ ਉਮੀਦ ਕਰਦੇ ਨੇ ਆਮ ਲੋਕ। ਤੁਹਾਡਾ ਇਸ ਦੇ ਉੱਤੇ ਕੀ ਵਿਚਾਰ ਹੈ, ਜ਼ਰੂਰ ਕਮੈਂਟ ਕਰਨਾ, ਪਲੀਜ਼ ਸ਼ੇਅਰ ਕਰਨਾ, ਸਾਨੂੰ ਸਹਿਯੋਗ ਦੇਣਾ, ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਸਾਡਾ ਮਾਣ ਵੱਧ ਸਕੇ ਤੇ ਆਪ ਜੀ ਦੇ ਸਾਹਮਣੇ ਕੁਛ ਨਾ ਕੁਛ ਹੋਰ ਵਿਚਾਰਾਂ ਲਗਾਤਾਰ ਰੱਖਦੇ ਰਹੀਏ। ਧੰਨਵਾਦ ਜੀ।